ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੇ ਜੀਵਨ ਵਿੱਚ ਇਹੋ ਜਿਹੀਆਂ ਅਨੇਕ ਘਟਨਾਵਾਂ ਹਨ, ਜਿੱਥੇ ਉਹਨਾਂ ਨੇ ਆਪਣੀ ਬ੍ਰਹਮ ਦ੍ਰਿਸ਼ਟੀ ਅਤੇ ਬਚਨਾਂ ਨਾਲ ਲੋਕਾਂ ਨੂੰ ਸਿੱਖਿਆ ਦਿੱਤੀ ਅਤੇ ਉਹਨਾਂ ਦੇ ਜੀਵਨ ਦੀ ਇੱਕ ਬਹੁਤ ਹੀ ਪਿਆਰੀ ਸਾਖੀ ਹੈ, ਜੋ ਅਸੀਂ ਅੱਜ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਇੱਕ ਵਾਰ ਦੀ ਗੱਲ ਹੈ, ਇੱਕ ਗੁਰਸਿੱਖ ਪਰਿਵਾਰ ਬਾਬਾ ਜੀ ਦੇ ਦਰਬਾਰ ਹੰਸਾਲੀ ਸਾਹਿਬ ਵਿਖੇ ਆਇਆ। ਉਹਨਾਂ ਦੇ ਵਿਆਹ ਨੂੰ ਕਈ ਸਾਲ ਬੀਤ ਚੁੱਕੇ ਸਨ, ਪਰ ਉਹਨਾਂ ਦੇ ਘਰ ਕੋਈ ਔਲਾਦ ਨਹੀਂ ਸੀ। ਉਹਨਾਂ ਨੇ ਬਹੁਤ ਥਾਵਾਂ ਤੇ ਇਲਾਜ ਕਰਵਾਇਆ ਅਤੇ ਮੱਥੇ ਟੇਕੇ ਸਨ, ਪਰ ਹਰ ਪਾਸਿਓਂ ਨਿਰਾਸ਼ਾ ਹੀ ਪੱਲੇ ਪਈ ਸੀ। ਕਿਸੇ ਸ਼ਰਧਾਲੂ ਨੇ ਉਹਨਾਂ ਨੂੰ ਦੱਸਿਆ ਕਿ ਹੰਸਾਲੀ ਵਾਲੇ ਮਹਾਂਪੁਰਖਾਂ ਦੇ ਦਰ ਤੇ ਜਾਓ, ਉੱਥੇ ਰੱਬੀ ਨੂਰ ਵਰ੍ਹਦਾ ਹੈ। ਹਰ ਪਾਸਿਓਂ ਦੁਖੀ ਹੋਇਆ ਪਰਿਵਾਰ ਬੜੀ ਸ਼ਰਧਾ ਤੇ ਭਾਵਨਾ ਨਾਲ ਬਾਬਾ ਜੀ ਦੇ ਅੱਗੇ ਆਪਣੀ ਸਾਰੀ ਕਹਾਣੀ ਸੁਣਾਈ। ਠੀਕ ਹੈ। ਬਾਬਾ ਜੀ ਉਸ ਸਮੇਂ ਆਪਣੀ ਮੌਜ ਵਿੱਚ ਬੈਠੇ ਸਨ। ਉਹਨਾਂ ਨੇ ਬੜੇ ਪਿਆਰ ਨਾਲ ਉਸ ਜੋੜੇ ਵੱਲ ਵੇਖਿਆ ਅਤੇ ਮੁਸਕਰਾ ਕੇ ਬੋਲੇ, ਭਾਈ, ਮੈਂ ਤਾਂ ਇੱਕ ਸਧਾਰਨ ਜਿਹਾ ਬੰਦਾ ਹਾਂ, ਦੇਣ ਵਾਲਾ ਤਾਂ ਉਹ ਅਕਾਲ ਪੁਰਖ ਵਾਹਿਗੁਰੂ ਹੈ। ਉਹਦੇ ਘਰ ਦੇਰ ਹੋ ਸਕਦੀ ਹੈ, ਪਰ ਅੰਧੇਰ ਨਹੀਂ। ਬਾਬਾ ਜੀ ਨੇ ਉਹਨਾਂ ਨੂੰ ਇੱਕ ਸੇਬ ਜਾਂ ਕੋਈ ਪ੍ਰਸਾਦ ਦਿੱਤਾ ਅਤੇ ਬਚਨ ਕੀਤਾ, ਜਾਓ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕਰੋ ਅਤੇ ਸੁਖਮਨੀ ਸਾਹਿਬ ਜੀ ਦਾ ਪਾਠ ਸ਼ਰਧਾ ਨਾਲ ਕਰਿਆ ਕਰੋ। ਅਗਲੇ ਸਾਲ ਜਦੋਂ ਆਓਗੇ ਤਾਂ ਖਾਲੀ ਹੱਥ ਨਹੀਂ, ਸਗੋਂ ਗੁਰੂ ਦੀ ਦਾਤ ਨੂੰ ਗੋਦੀ ਵਿੱਚ ਲੈ ਕੇ ਆਓਗੇ। ਉਹ ਪਰਿਵਾਰ ਪੂਰੇ ਭਰੋਸੇ ਨਾਲ ਘਰ ਪਰਤਿਆ। ਉਹਨਾਂ ਨੇ ਬਾਬਾ ਜੀ ਦੇ ਕਹੇ ਅਨੁਸਾਰ ਨਾਮ ਸਿਮਰਨ ਅਤੇ ਸੇਵਾ ਸ਼ੁਰੂ ਕੀਤੀ। ਕੁਝ ਸਮੇਂ ਬਾਅਦ ਵਾਹਿਗੁਰੂ ਜੀ ਦੀ ਇਹੋ ਜਿਹੀ ਕਿਰਪਾ ਹੋਈ, ਉਹਨਾਂ ਦੇ ਘਰ ਪੁੱਤਰ ਨੇ ਜਨਮ ਲਿਆ। ਜਦੋਂ ਉਹ ਅਗਲੇ ਸਾਲ ਬੱਚੇ ਨੂੰ ਲੈ ਕੇ ਬਾਬਾ ਜੀ ਦੇ ਕੋਲ ਆਏ ਤਾਂ ਬਾਬਾ ਜੀ ਨੇ ਬੱਚੇ ਨੂੰ ਆਪਣੀ ਗੋਦੀ ਵਿੱਚ ਲਿਆ ਅਤੇ ਬਹੁਤ ਪਿਆਰ ਕੀਤਾ। ਬਾਬਾ ਜੀ ਜਦੋਂ ਵੀ ਕਿਸੇ ਨੂੰ ਸੰਤਾਨ ਦੀ ਦਾਤ ਜਾਂ ਆਸ਼ੀਰਵਾਦ ਦਿੰਦੇ ਸਨ ਤਾਂ ਉਹ ਨਾਲ ਕੁਝ ਗੱਲਾਂ ਜ਼ਰੂਰ ਕਹਿੰਦੇ ਸਨ। ਬਾਬਾ ਜੀ ਕਹਿੰਦੇ ਸਨ ਕਿ ਮੈਂ ਚਮਤਕਾਰ ਨਹੀਂ ਕਰਦਾ, ਇਹ ਸਭ ਅਰਦਾਸ ਦੀ ਤਾਕਤ ਹੈ। ਉਹ ਮਾਪਿਆਂ ਨੂੰ ਕਹਿੰਦੇ ਸਨ ਕਿ ਬੱਚੇ ਨੂੰ ਦਾਤ ਵਜੋਂ ਪਾਉਣ ਤੋਂ ਬਾਅਦ ਉਸ ਨੂੰ ਗੁਰਸਿੱਖੀ ਦੇ ਮਾਰਗ ਤੇ ਪਾਉਣਾ ਅਤੇ ਨੇਕ ਇਨਸਾਨ ਬਣਾਉਣਾ ਤੁਹਾਡਾ ਫਰਜ਼ ਹੈ।
ਸ਼ੁਕਰਾਨਾ। ਬਾਬਾ ਜੀ ਹਮੇਸ਼ਾ ਕਹਿੰਦੇ ਸਨ ਕਿ ਜਦੋਂ ਰੱਬ ਖੁਸ਼ੀ ਦੇਵੇ ਤਾਂ ਹੰਕਾਰ ਨਹੀਂ, ਸਗੋਂ ਨਿਮਰਤਾ ਨਾਲ ਸ਼ੁਕਰਾਨਾ ਕਰਨਾ ਚਾਹੀਦਾ ਹੈ। ਬਾਬਾ ਜੀ ਦੇ ਦਰਬਾਰ ਵਿੱਚ ਅੱਜ ਵੀ ਅਜਿਹੇ ਹਜ਼ਾਰਾਂ ਪਰਿਵਾਰ ਆਉਂਦੇ ਹਨ, ਜੋ ਦੱਸਦੇ ਹਨ ਕਿ ਕਿਵੇਂ ਬਾਬਾ ਜੀ ਦੇ ਇੱਕ ਬਚਨ ਨੇ ਉਹਨਾਂ ਦੀ ਉਜੜੀ ਹੋਈ ਦੁਨੀਆ ਵਸਾ ਦਿੱਤੀ ਸੀ। ਇੱਕ ਸਾਖੀ ਹੋਰ ਸੁਣਾਉਂਦੇ ਹਾਂ, ਅਹੰਕਾਰ ਦਾ ਤਿਆਗ ਅਤੇ ਗੁਰੂ ਦੀ ਬਖਸ਼ਿਸ਼। ਇੱਕ ਵਾਰ ਦੀ ਗੱਲ ਹੈ ਕਿ ਇੱਕ ਬਹੁਤ ਅਮੀਰ ਵਿਅਕਤੀ ਬਾਬਾ ਜੀ ਦੇ ਦਰਸ਼ਨਾਂ ਲਈ ਹੰਸਾਲੀ ਸਾਹਿਬ ਆਇਆ। ਉਸ ਦੇ ਮਨ ਵਿੱਚ ਆਪਣੀ ਦੌਲਤ ਅਤੇ ਰੁਤਬੇ ਦਾ ਕਾਫ਼ੀ ਹੰਕਾਰ ਸੀ। ਉਹ ਆਪਣੇ ਨਾਲ ਬਹੁਤ ਸਾਰੇ ਕੀਮਤੀ ਤੋਹਫ਼ੇ ਅਤੇ ਮਾਇਆ ਲੈ ਕੇ ਆਇਆ ਸੀ, ਤਾਂ ਕਿ ਉਹ ਬਾਬਾ ਜੀ ਨੂੰ ਪ੍ਰਭਾਵਿਤ ਕਰ ਸਕੇ। ਜਦੋਂ ਉਹ ਬਾਬਾ ਜੀ ਕੋਲ ਪਹੁੰਚਿਆ ਤਾਂ ਬਾਬਾ ਜੀ ਸੰਗਤ ਵਿੱਚ ਬੈਠੇ ਸਧਾਰਨ ਤਰੀਕੇ ਨਾਲ ਸੇਵਾ ਦੀਆਂ ਗੱਲਾਂ ਕਰ ਰਹੇ ਸਨ। ਉਹ ਅਮੀਰ ਵਿਅਕਤੀ ਨੇ ਬੜੇ ਮਾਣ ਨਾਲ ਬਾਬਾ ਜੀ ਦੇ ਅੱਗੇ ਮਾਇਆ ਦੀ ਥੈਲੀ ਰੱਖੀ ਅਤੇ ਉੱਚੀ ਆਵਾਜ਼ ਵਿੱਚ ਕਿਹਾ, "ਬਾਬਾ ਜੀ, ਮੈਂ ਤੁਹਾਡੇ ਡੇਰੇ ਲਈ ਇੱਕ ਵੱਡੀ ਭੇਟਾ ਲੈ ਕੇ ਆਇਆ ਹਾਂ, ਇਸ ਨੂੰ ਸਵੀਕਾਰ ਕਰੋ।" ਬਾਬਾ ਜੀ ਨੇ ਉਸ ਵੱਲ ਦੇਖਿਆ ਨਹੀਂ ਅਤੇ ਆਪਣੀ ਮੌਜ ਵਿੱਚ ਸੰਗਤ ਨਾਲ ਗੱਲਾਂ ਕਰਦੇ ਰਹੇ। ਉਹ ਵਿਅਕਤੀ ਵਾਰ-ਵਾਰ ਆਪਣੀ ਭੇਟਾ ਦਾ ਜ਼ਿਕਰ ਕਰਨ ਲੱਗਾ। ਅਖੀਰ ਬਾਬਾ ਜੀ ਨੇ ਬੜੀ ਨਿਮਰਤਾ ਅਤੇ ਸਹਿਜ ਨਾਲ ਕਿਹਾ, "ਭਾਈ, ਇਹ ਮਾਇਆ ਉੱਥੇ ਰੱਖ ਦੇ ਜਿੱਥੇ ਲੋੜ ਹੈ। ਗੁਰੂ ਦੇ ਘਰ ਮਾਇਆ ਦੀ ਨਹੀਂ, ਮਨ ਦੀ ਭੇਟਾ ਦੀ ਲੋੜ ਹੁੰਦੀ ਹੈ। ਜਦੋਂ ਤੱਕ ਤੇਰੇ ਅੰਦਰ ਮੈਂ ਹੈ ਕਿ ਮੈਂ ਦਿੱਤਾ ਹੈ, ਉਦੋਂ ਤੱਕ ਗੁਰੂ ਇਸ ਨੂੰ ਕਬੂਲ ਨਹੀਂ ਕਰਦਾ।" ਉਹ ਵਿਅਕਤੀ ਇਹ ਸੁਣ ਕੇ ਦੰਗ ਰਹਿ ਗਿਆ। ਉਸ ਨੂੰ ਅਹਿਸਾਸ ਹੋਇਆ ਕਿ ਬਾਬਾ ਜੀ ਪੈਸੇ ਦੇ ਭੁੱਖੇ ਨਹੀਂ, ਸਗੋਂ ਸ਼ਰਧਾ ਦੇ ਪਿਆਸੇ ਹਨ। ਉਸ ਨੇ ਬਾਬਾ ਜੀ ਦੇ ਚਰਨ ਫੜ ਲਏ ਅਤੇ ਮਾਫ਼ੀ ਮੰਗੀ। ਬਾਬਾ ਜੀ ਨੇ ਉਸ ਨੂੰ ਸਮਝਾਇਆ ਕਿ ਇਨਸਾਨ ਕੋਲ ਜੋ ਕੁਝ ਵੀ ਹੈ, ਉਹ ਪਰਮਾਤਮਾ ਦੀ ਦੇਣ ਹੈ। ਜੇ ਅਸੀਂ ਰੱਬ ਦੀ ਦਿੱਤੀ ਦਾਤ ਨੂੰ ਆਪਣੀ ਸਮਝ ਕੇ ਹੰਕਾਰ ਕਰਦੇ ਹਾਂ, ਤਾਂ ਉਹ ਦਾਤ ਸਾਡੇ ਲਈ ਸਰਾਪ ਬਣ ਜਾਂਦੀ ਹੈ। ਬਾਬਾ ਜੀ ਕੋਲ ਜਦੋਂ ਵੱਡੇ-ਵੱਡੇ ਕ੍ਰਿਕਟ ਖਿਡਾਰੀ, ਜਿਵੇਂ ਯੁਵਰਾਜ ਸਿੰਘ, ਜਾਂਦੇ ਸਨ ਤਾਂ ਬਾਬਾ ਜੀ ਉਹਨਾਂ ਨੂੰ ਅਕਸਰ ਇੱਕੋ ਗੱਲ ਕਹਿੰਦੇ ਸਨ। ਮੈਦਾਨ ਵਿੱਚ ਖੇਡਣਾ ਤੇਰਾ ਕੰਮ ਹੈ, ਪਰ ਜਿੱਤ ਗੁਰੂ ਨੇ ਬਖਸ਼ਣੀ ਹੈ। ਕਦੇ ਵੀ ਆਪਣੀ ਕਾਬਲੀਅਤ 'ਤੇ ਹੰਕਾਰ ਨਾ ਕਰੀਂ, ਹਮੇਸ਼ਾ ਉਸ ਪਰਮਾਤਮਾ ਦਾ ਸ਼ੁਕਰਾਨਾ ਕਰੀਂ।
ਇਹ ਘਟਨਾਵਾਂ ਸਾਨੂੰ ਇਹ ਸਿਖਾਉਂਦੀਆਂ ਹਨ, ਇਨਸਾਨ ਜਿੰਨਾ ਉੱਚਾ ਹੋਵੇ, ਉਸ ਨੂੰ ਉਨਾ ਹੀ ਨਿਮਰ ਹੋਣਾ ਚਾਹੀਦਾ ਹੈ। ਸੇਵਾ ਉਹ ਹੁੰਦੀ ਹੈ ਜਿਸ ਵਿੱਚ ਫਲ ਦੀ ਇੱਛਾ ਦਾ ਪ੍ਰਦਰਸ਼ਨ ਨਾ ਹੋਵੇ। ਸਭ ਕੁਝ ਵਾਹਿਗੁਰੂ ਦੇ ਹੱਥ ਹੈ, ਅਸੀਂ ਸਿਰਫ਼ ਨਮਿਤ ਮਾਤਰ ਹਾਂ। ਬਾਬਾ ਜੀ ਅਕਸਰ ਕਹਿੰਦੇ ਸਨ ਕਿ ਨਾਮ ਜਪੋ, ਵੰਡ ਕੇ ਛਕੋ ਅਤੇ ਕਿਸੇ ਦਾ ਦਿਲ ਨਾ ਦੁਖਾਓ। ਇਹੀ ਉਹਨਾਂ ਦੇ ਜੀਵਨ ਦਾ ਸਭ ਤੋਂ ਵੱਡਾ ਉਪਦੇਸ਼ ਸੀ। ਸੰਗਤ ਜੀ, ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤਾਂ ਕਿ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।